ਮੈਂ ਉਹਦੋਂ ਜਦੋਂ ਆਪਾਂ ਇੱਥੇ ਲੈਂਡ ਕੀਤੇ ਨਾ ਉਹਦੋਂ ਇਹਨਾਂ ਦੇ ਡੇਲੀ ਪੋਸਟ ਵਾਲੇ ਆ ਕਿਉਂਕਿ ਡੇਲੀ ਮੇਲ ਵਾਲੇ ਸੌਰੀ ਉਹਨਾਂ ਨੇ ਪਾਈ ਸੀ ਕਿ ਦਿਲਜੀਤ ਦਸਾਂ ਏਦਾਂ ਦਾ ਕਰਕੇ ਵੀ ਪੰਜਾਬ ਤੋਂ ਇੰਡੀਆ ਤੋਂ ਲੈਂਡ ਕੀਤਾ ਤੇ ਮੈਂ ਉਹਦੇ ਕਮੈਂਟਸ ਮੈਨੂੰ ਕਿਸੇ ਨੇ ਭੇਜੇ ਮੈਂ ਦਿਨ ਚੈੱਕ ਕੀਤੇ ਮੈਨੂੰ ਪਤਾ ਨਹੀਂ ਸੀ ਉਹਨਾਂ ਦਾ ਵੀ ਉਹਨਾਂ ਨੇ ਅਪਲੋਡ ਕੀਤੀ ਆ ਪ੍ਰੋਪਰ ਆਜੀ ਤਸਵੀਰ ਏਅਰਪੋਰਟ ਤੇ ਤੇ ਉਹਦੇ ਥੱਲੇ ਨਾ ਬਹੁਤ ਸਾਰੇ ਕਮੈਂਟ ਸੀ ਕਿ ਨਵਾਂ Uber ਡਰਾਈਵਰ ਆ ਗਿਆ 711 ਤੇ ਨਵਾਂ ਕੰਮ ਕਰਨ ਵਾਲਾ ਆ ਗਿਆ ਔਰ ਮਤਲਬ ਏਦਾਂ ਦੇ ਰੇਸਿਜ਼ਮ ਵਾਲੇ ਕਮੈਂਟ ਕਾਫੀ ਸੀ ਉਹਦੇ 'ਚ ਜਿਹੜੇ ਮੈਂ ਮੈਂ ਦੇਖੇ ਹੈ ਨਾ ਪਰ ਲੋਕ ਲੋਕ ਲੜਵੀ ਰਹੇ ਸੀ ਕਿਉਂਕਿ ਉਹਨਾਂ ਨੇ ਆਪਣੀ ਹੋਂਦ ਦੇ ਲਈ ਇੱਥੇ ਬਹੁਤ ਜ਼ਿਆਦਾ ਸਟਰਗਲ ਕੀਤਾ ਮੈਨੂੰ ਇਦਾਂ ਲੱਗਦਾ ਦੁਨੀਆ ਇੱਕ ਆ ਧਰਤੀ ਜਿਹੜੀ ਉਹ ਇੱਕ ਆ ਕੋਈ ਬਾਉਂਡਰੀ ਹੋਣੀ ਨਹੀਂ ਚਾਹੀਦੀ ਤੇ ਕੋਈ ਵੀ ਕਿਤੇ ਵੀ ਜਾ ਸਕਦਾ ਪਰ ਲੋਕਾਂ ਨੇ ਜਿੱਦਾਂ ਆਪਣੇ ਆਪਣੇ ਬਣਾਏ ਹੋਏ ਨਾ ਕਿ ਆ ਸਾਡਾ ਆ ਸਾਡਾ ਆ ਸਾਡਾ ਦੇਸ਼ ਆ ਸਾਡਾ ਦੇਸ਼ ਆ ਸਾਡਾ ਦੇਸ਼ ਇਹ ਸਾਡਾ ਇਹ ਤੁਸੀਂ ਇੱਥੇ ਨਾ ਆਓ ਸੀ ਇੱਥੇ ਨਾ ਆਈਏ ਮੇਰੇ ਲਈ ਧਰਤੀ ਇੱਕ ਆ ਤੇ ਜਿਹੜੇ ਲੋਕਾਂ ਨੇ ਇੱਥੇ ਆ ਕੇ ਮਿਹਨਤ ਕੀਤੀ ਆ ਅਜੇ ਮੈਨੂੰ ਗੁੱਸਾ ਨਹੀਂ ਹੈਗਾ ਉਹਨਾਂ ਨੇ ਜਿਹਨਾਂ ਨੇ ਕਮੈਂਟ ਕੀਤੇ ਕੋਈ ਵੀ ਏਦਾਂ ਦੇ 711 ਵਾਲੇ ਜਾਂ Uber ਵਾਲੇ ਆ ਗਏ ਤੇ ਜੇ Uber ਨਾਲ ਨਾ ਮੌਕੇ ਤੇ Uber ਮਿਲੇ ਤੇ ਫੇਰ ਟਟੀਆਂ ਵੀ ਲੱਗ ਗਈਆਂ ਤੇ ਇੱਕ ਵਾਰ ਕਹਦਾ ਕਹਦਾ ਨਵਾਂ ਟਰੱਕ ਟਰੱਕ ਵਾਲਾ ਆ ਗਿਆ ਚਾਬੀ ਵਾਲਾ ਜੇ ਟਰੱਕ ਨਾਲ ਟਰੱਕਾਂ ਵਾਲੇ ਨਾਲ ਹੁਣ ਤਾਂ ਫੇਰ ਮੁੜ ਕੇ ਫੇਰ ਬਰੈਡ ਵੀ ਨਹੀਂ ਹੋਣੀ ਕਰੇ ਸੋ ਏਦਾਂ ਮੈਨੂੰ ਗੁੱਸਾ ਨਹੀਂ ਹੈ ਪਰ ਮੈਂ ਕਹਿੰਦਾ ਯਾਰ ਲੋਕੀ ਕਿੱਥੇ ਖੜੇ ਆ ਹੱਲੇ ਚਲੋ ਮਹਾਰਾਜ ਆਪ ਹੀ ਠੀਕ ਕਰਨਗੇ ਜਦ ਇੱਕ ਓਂਕਾਰ ਆ ਤਾਂ ਉਹ ਕਰਨ ਕਰਾਵੇ ਆਪੇ ਆਪ ਮਾਨਸ ਕੇ ਕਸ਼ਨਾਹੀ ਹਾਂ ਸੋ ਮਹਾਰਾਜ ਹੀ ਕਰਨਗੇ ਠੀਕ ਸਾਰਾ ਨੂੰ ਮੇਰੇ ਵੱਲੋਂ ਪਿਆਰ ਸਤਿਕਾਰ ਜਿਹੜਾ ਮਾੜਾ ਬੋਲਦੇ ਜਿਹੜੇ ਰੀਲਿਜ਼ਮ ਵਾਲੇ ਉਹਨਾਂ ਨੂੰ ਵੀ ਪਿਆਰ ਮੈਂ ਉਹਦੋਂ ਜਦੋਂ ਜਾਂ ਆਪਾਂ ਇੱਥੇ ਲੈਂਡ ਕੀਤੇ ਨਾ ਉਹਦੋਂ ਇਹਨਾਂ ਦੇ ਡੇਲੀ ਪੋਸਟ ਵਾਲੇ ਆ ਕਿਉਂਕਿ ਡੇਲੀ ਮੇਲ ਵਾਲੇ ਸੌਰੀ ਉਹਨਾਂ ਨੇ ਪਾਈ ਸੀ ਕਿ ਦਿਲਜੀਤ ਦਸਾਂ ਜੰਦਾਂ ਦਾ ਕਰਕੇ ਵੀ ਪੰਜਾਬ ਤੋਂ ਇੰਡੀਆ ਤੋਂ ਲੈਂਡ ਕੀਤਾ ਤੇ ਮੈਂ ਉਹਦੇ ਕਮੈਂਟਸ ਮੈਨੂੰ ਕਿਸੇ ਨੇ ਭੇਜੇ ਮੈਂ ਦਿਨ ਚੈੱਕ ਕੀਤੇ ਮੈਨੂੰ ਪਤਾ ਨਹੀਂ ਸੀ ਉਹਨਾਂ ਦਾ ਵੀ ਉਹਨਾਂ ਨੇ ਉਹ ਅਪਲੋਡ ਕੀਤੀ ਆ ਪ੍ਰੋਪਰ ਰਾਜੀ ਤਾਂ ਸੀਗੇ 에어ਪੋਰਟ ਤੇ ਤੇ ਉਹਦੇ ਥੱਲੇ ਨਾ ਬਹੁਤ ਸਾਰੇ ਕਮੈਂਟ ਸੀ ਕਿ ਨਵਾਂ Uber ਡਰਾਈਵਰ ਆ ਗਿਆ ਆ 711 ਤੇ ਨਵਾਂ ਕੰਮ ਕਰਨ ਵਾਲਾ ਆ ਗਿਆ ਔਰ ਮਤਲਬ ਇਦਾਂ ਦੇ ਰੇਸਿਜ਼ਮ ਵਾਲੇ ਕਮੈਂਟ ਕਾਫੀ ਸੀ ਉਹਦੇ ਵਿੱਚ ਜਿਹੜੇ ਮੈਂ ਮੈਂ ਦੇਖੇ ਹਨਾ ਤੇ ਪਰ ਲੋਕ ਲੋਕ ਲੜ ਵੀ ਰਹੇ ਸਕੇ ਕਿਉਂਕਿ ਉਹਨਾਂ ਨੇ ਆਪਣੀ ਹੋਂਦ ਦੇ ਲਈ ਇੱਥੇ ਬਹੁਤ ਜ਼ਿਆਦਾ ਸਟਰਗਲ ਕੀਤਾ ਮੈਨੂੰ ਇਦਾਂ ਲੱਗਦਾ ਦੁਨੀਆ ਇੱਕ ਆ ਧਰਤੀ ਜਿਹੜੀ ਉਹ ਇੱਕ ਆ ਕੋਈ ਬਾਉਂਡਰੀ ਹੋਣੀ ਨਹੀਂ ਚਾਹੀਦੀ ਸੋ ਕੋਈ ਵੀ ਕਿਤੇ ਵੀ ਜਾ ਸਕਦਾ ਪਰ ਲੋਕਾਂ ਨੇ ਜਿੱਦਾਂ ਆਪਣੇ ਆਪਣੇ ਬਣਾਏ ਹੋਏ ਨਾ ਕਿ ਆ ਸਾਡਾ ਆ ਸਾਡਾ ਆ ਸਾਡਾ ਦੇਸ਼ ਆ ਸਾਡਾ ਦੇਸ਼ ਆ ਸਾਡਾ ਦੇਸ਼ ਹੈ ਸਾਡਾ ਇਹ ਤੁਸੀਂ ਇੱਥੇ ਨਾ ਆਓ ਸਿੱਥੇ ਨਾ ਆਈਏ ਮੇਰੇ ਲਈ ਧਰਤੀ ਇੱਕ ਆ ਤੇ ਜਿਹੜੇ ਲੋਕਾਂ ਨੇ ਇੱਥੇ ਆ ਕੇ ਮਿਹਨਤ ਕੀਤੀ ਆ ਅੱਜ ਮੈਨੂੰ ਗੁੱਸਾ ਨਹੀਂ ਹੈਗਾ ਉਹਨਾਂ ਨੇ ਜਿਹਨਾਂ ਨੇ ਕਮੈਂਟ ਕੀਤੇ ਕੋਈ ਵੀ ਇਦਾਂ ਦੇ 711 ਵਾਲੇ ਆ ਜਾਂ Uber ਵਾਲੇ ਆ ਗਏ ਤੇ ਜੇ Uber ਨਾਲ ਮੌਕੇ ਤੇ Uber ਮਿਲੇ ਤੇ ਫੇਰ ਟੱਟੀਆਂ ਵੀ ਲੱਗ ਗਈਆਂ ਤੇ ਇੱਕ ਵਾਰ ਕਹਦਾ ਕਹਦਾ ਨਵਾਂ ਟਰੱਕ ਟਰੱਕ ਵਾਲਾ ਆ ਗਿਆ ਚਾਬੀ ਵਾਲਾ ਜੇ ਟਰੱਕ ਨਾਲ ਟਰੱਕਾਂ ਵਾਲੇ ਨਾਲ ਹੁਣ ਤਾਂ ਫੇਰ ਮੁੜ ਕੇ ਫੇਰ ਬਰੈਡ ਵੀ ਨਹੀਂ ਹੋਣੀ ਕਰੇ ਸੋ ਇਦਾਂ ਮੈਨੂੰ ਗੁੱਸਾ ਨਹੀਂ ਹੈ ਪਰ ਮੈਂ ਕਹਿੰਦਾ ਯਾਰ ਲੋਕੀ ਕਿੱਥੇ ਖੜੇ ਆ ਹੱਲੇ ਚਲੋ ਮਹਾਰਾਜ ਆਪ ਹੀ ਠੀਕ ਕਰਨਗੇ ਜਦ ਇੱਕ ਓੰਕਾਰ ਆ ਤਾਂ ਕਰਨ ਕਰਾਵੇ ਆਪੇ ਆਪ ਮਾਨਸ ਕੇ ਕਛ ਨਾ ਹੀ ਹਾਂ ਸੋ ਮਾਰਾ ਹੀ ਕਰਨੀਏ ਠੀਕ ਸਾਰਾ ਨੂੰ ਮੇਰੇ ਨਾਲੋਂ ਪਿਆਰ ਸਤਿਕਾਰ ਜਿਹੜਾ ਮਾੜਾ ਬੋਲਦੇ ਜਿਹੜੇ ਰੀਲਿਜ਼ਮ ਵਾਲੇ ਉਹਨਾਂ ਨੂੰ ਵੀ ਪਿਆਰ ਮੈਂ ਉਹਦੋਂ ਜਦੋਂ ਆਪਾਂ ਇੱਥੇ ਲੈਂਡ ਕੀਤੇ ਨਾ ਉਹਦੋਂ ਇਹਨਾਂ ਦੇ ਡੇਲੀ ਪੋਸਟ ਵਾਲੇ ਆ ਕਿਉਂਕਿ ਡੇਲੀ ਮੇਲ ਵਾਲੇ ਸੌਰੀ ਉਹਨਾਂ ਨੇ ਪਾਈ ਸੀ ਕਿ ਦਿਲਜੀਤ ਦਸਾਂ ਇੰਦਾਂ ਦਾ ਕਰਕੇ ਵੀ ਪੰਜਾਬ ਤੋਂ ਇੰਡੀਆ ਤੋਂ ਲੈਂਡ ਕੀਤਾ ਤੇ ਮੈਂ ਉਹਦੇ ਕਮੈਂਟਸ ਮੈਨੂੰ ਕਿਸੇ ਨੇ ਭੇਜੇ ਮੈਂ ਦਿਨ ਚੈੱਕ ਕੀਤੇ ਮੈਨੂੰ ਪਤਾ ਨਹੀਂ ਸੀ ਉਹਨਾਂ ਦਾ ਵੀ ਉਹਨਾਂ ਨੇ ਅਪਲੋਡ ਕੀਤੀ ਆ ਪ੍ਰਾਪਰ ਆਜੀ ਤਸਵੀਰ ਐਰਪੋਰਟ ਤੇ ਤੇ ਉਹਦੇ ਥੱਲੇ ਨਾ ਬਹੁਤ ਸ ਇਹ ਨਵਾਂ Uber ਡਰਾਈਵਰ ਆ ਗਿਆ ਆ 711 ਤੇ ਨਵਾਂ ਕੰਮ ਕਰਨ ਵਾਲਾ ਆ ਗਿਆ ਔਰ ਮਤਲਬ ਇਦਾਂ ਦੇ ਰੇਸਿਜ਼ਮ ਵਾਲੇ ਕਮੈਂਟ ਕਾਫੀ ਸੀ ਉਹਦੇ 'ਚ ਜਿਹੜੇ ਮੈਂ ਮੈਂ ਦੇਖੇ ਹਨਾ ਤੇ ਪਰ ਲੋਕ ਲੋਕ ਲੜ ਵੀ ਰਹੇ ਸਕੇ ਕਿਉਂਕਿ ਉਹਨਾਂ ਨੇ ਆਪਣੀ ਹੋਂਦ ਦੇ ਲਈ ਇੱਥੇ ਬਹੁਤ ਜ਼ਿਆਦਾ ਸਟਰਗਲ ਕੀਤਾ ਮੈਨੂੰ ਇਦਾਂ ਲੱਗਦਾ ਦੁਨੀਆ ਇੱਕ ਆ ਧਰਤੀ ਜਿਹੜੀ ਉਹ ਇੱਕ ਆ ਕੋਈ ਬਾਉਂਡਰੀ ਹੋਣੀ ਨਹੀਂ ਚਾਹੀਦੀ ਤੇ ਕੋਈ ਵੀ ਕਿਤੇ ਵੀ ਜਾ ਸਕਦਾ ਪਰ ਲੋਕਾਂ ਨੇ ਜਦੋਂ ਆਪਣੇ ਆਪਣੇ ਬਣਾਏ ਹੋਏ ਨਾ ਕਿ ਆ ਸਾਡਾ ਆ ਸਾਡਾ ਆ ਸਾਡਾ ਦੇਸ਼ ਆ ਸਾਡਾ ਦੇਸ਼ ਆ ਸਾਡਾ ਦੇਸ਼ ਇਹ ਸਾਡਾ ਐ ਤੁਸੀਂ ਇੱਥੇ ਨਾ ਆਓ ਸੀ ਇੱਥੇ ਨਾ ਆਈਏ ਮੇਰੇ ਲਈ ਧਰਤੀ ਇੱਕ ਆ ਤੇ ਜਿਹੜੇ ਲੋਕਾਂ ਨੇ ਇੱਥੇ ਆ ਕੇ ਮਿਹਨਤ ਕੀਤੀ ਆ ਅੱਜ ਮੈਨੂੰ ਗੁੱਸਾ ਨਹੀਂ ਹੈਗਾ ਉਹਨਾਂ ਨੇ ਜਿਹਨਾਂ ਨੇ ਕਮੈਂਟ ਕੀਤੇ ਕੋਈ ਵੀ ਇਦਾਂ ਦੇ 711 ਵਾਲੇ ਜਾਂ Uber ਵਾਲੇ ਆ ਗਏ ਤੇ ਜੇ Uber ਨਾਲ ਨਾ ਮੌਕੇ ਤੇ Uber ਮਿਲੇ ਤੇ ਫੇਰ ਟਟੀਆਂ ਵੀ ਲੱਗ ਗਈਆਂ ਤੇ ਇੱਕ ਵਾਰ ਕਹਦਾ ਕਹਦਾ ਨਵਾਂ ਟਰੱਕ ਟਰੱਕ ਵਾਲਾ ਆ ਗਿਆ ਚਾਬੀ ਵਾਲਾ ਜੇ ਟਰੱਕ ਨਾਲ ਟਰੱਕਾਂ ਵਾਲੇ ਨਾਲ ਹੁਣ ਤਾਂ ਫੇਰ ਮੁੜ ਕੇ ਫੇਰ ਬਰੈਡ ਵੀ ਨਹੀਂ ਹੋਣੀ ਕਰੇ ਸੋ ਇਦਾਂ ਮੈਨੂੰ ਗੁੱਸਾ ਨਹੀਂ ਹੈ ਪਰ ਮੈਂ ਕਹਣਾ ਯਾਰ ਲੋਕੀ ਕਿੱਥੇ ਖੜੇ ਆ ਹਲੇ ਚਲੋ ਮਹਾਰਾਜ ਆਪ ਹੀ ਠੀਕ ਕਰਨਗੇ ਜਦ ਇੱਕ ਓੰਕਾਰ ਆ ਤਾਂ ਉਹ ਕਰਨ ਕਰਾਵੇ ਆਪੇ ਆਪ ਮਾਨਸ ਕੇ ਕਸ਼ਨਾਹੀ ਹਾ ਉਹ ਮਹਾਰਾਜ ਹੀ ਕਰਨਗੇ ਠੀਕ ਸਾਰਾ ਨੂੰ ਮੇਰੇ ਨੂੰ ਪਿਆਰ ਸਤਿਕਾਰ ਜਿਹੜਾ ਮਾੜਾ ਬੋਲਦੇ ਜਿਹੜੇ ਰੀਲਿਜ਼ਮ ਵਾਲੇ ਉਹਨਾਂ ਨੂੰ ਵੀ ਪਿਆਰ